ਪੱਗ ਦਾ ਆਖਰੀ ਲੜ ਲਾਉਂਦੇ ਲਾਣੇਦਾਰਨੀ ਦੀ ਆਵਾਜ਼ ਆਈ, ਟਿਫਨ ਤਿਆਰ ਆ, ਵਿੱਚ ਪੰਜ ਰੋਟੀਆਂ ਬੰਨ੍ਹ ਦਿੱਤੀਆਂ, ਨਾਲੇ ਸ਼ਾਮੀਂ ਆਉਂਦੇ ਹੋਏ ਫਤਿਹ ਲਈ ਕੇਕ ਲੈ ਆਇਓ, ਦੁਪਹਿਰ ਤੱਕ ਮੰਮੀ ਡੈਡੀ ਆ ਜਾਣਗੇ, ਸ਼ਾਮੀਂ ਫੇਰ ਕੇਕ ਕੱਟਾਂਗੇ। ਦੇਖਦਿਆਂ ਦੇਖਦਿਆਂ ਫਤਿਹ ਦੋ ਸਾਲ ਦਾ ਹੋ ਚੱਲਿਆ। ਮੋਟਰਸਾਈਕਲ ਦੀ ਕਿੱਕ ਮਾਰੀ ਤੇ ਰਾਹ 'ਚ ਜਾਂਦੇ ਨੂੰ ਜੇਈ ਸਾਹਿਬ ਦਾ ਫੋਨ ਆ ਗਿਆ ਕਿ ਯੂਪੀਐਸ ਫੀਡਰ ਫਾਲਟ ਆ, ਤੂੰ ਦਫ਼ਤਰ ਨਾ ਆਈਂ, ਪਿੰਡੋਂ ਆਉਂਦੇ ਹੋਏ ਰਾਮਪੁਰੇ ਵਾਲਾ ਫਾਲਟ ਕੱਢ ਆਈਂ। ਫੋਨ ਕੱਟਦੇ ਸਾਰ ਨਾਲ ਵਾਲੇ ਪੀਐਲਐਮ ਨੂੰ ਫੋਨ ਲਾਇਆ ਕਿ ਰਾਮਪੁਰੇ ਆ ਜਾਵੀਂ, ਫਾਲਟ ਕੱਢਣਾ। ਪਿੰਡ ਜਾ ਕੇ ਲਾਈਨ ਕਟਾ ਲਈ ਤੇ ਪੈਟਰੋਲਿੰਗ ਸ਼ੁਰੂ ਕੀਤੀ। ਫਾਲਟ ਦਾ ਪਤਾ ਲੱਗ ਗਿਆ। ਨਾਲ ਵਾਲੇ ਦੇ ਪੈਰ ਦਿੱਤੇ ਤੇ ਲਾਈਨ 'ਤੇ ਚੜ੍ਹ ਗਿਆ। ਬੱਸ। ਹੱਥ ਜਿਵੇਂ ਕੋਹਲੂ ਵਿੱਚ ਦੇ ਦਿੱਤਾ ਹੋਵੇ, ਸਿਰ ਵਿੱਚੋਂ ਅਸਮਾਨੀ ਬਿਜਲੀ ਗੁਜ਼ਰ ਗਈ ਹੋਵੇ। ਸੁੱਧ-ਬੁੱਧ ਇੱਕ ਝਟਕੇ ਵਿੱਚ ਖੂੰਜੇ ਜਾ ਲੱਗੀ। ਦੀਵਾਲੀ ਵਾਲੇ ਪਟਾਕੇ ਦੀ ਆਵਾਜ਼ ਵਾਂਗ ਸਰੀਰ ਖੜਕਣ ਲੱਗ ਪਿਆ। ਮੂੰਹ ਵਿੱਚੋਂ ਆਵਾਜ਼ ਝੱਗ ਬਣ ਬਣ ਆਵੇ। ਨਾਲ ਵਾਲਾ ਸਾਥੀ ਓ ਬਾਈ ਸਤਨਾਮ, ਓ ਬਾਈ ਸਤਨਾਮ ਕਰਕੇ ਚੀਕਾਂ ਮਾਰੇ। ਮੈਂ ਆਪਣੇ ਆਖਰੀ ਸਾਹਾਂ ਤੇ ਆਖਰੀ ਸੁੱਧ-ਬੁੱਧ ਵਿੱਚ ਖੋਇਆ ਮੌਤ ਦੇ ਦਰ ਵਿੱਚ ਖਲੋਇਆ ਤੇ ਮੇਰੇ ਪੁੱਤ ਫਤਿਹ ਦਾ ਖਿੰਡਿਆ ਹੋਇਆ ਕੇਕ ਤੇ ਨਾਲ ਟੁੱਟੇ ਖਿਡੌਣੇ, ਲਾਣੇਦਾਰਨੀ ਦੀ ਚਿੱਟੀ ਚੁੰਨੀ, ਨਾਲ ਬੇਬੇ ਬਾਪੂ ਦੇ ਅਥਾਹ ਕੀਰਨੇ ਵੈਣ ਦੇਖ ਰਿਹਾ ਸੀ। ਪਲਕ ਝਮਕਦੇ ਸਰੀਰ ਸੁਆਹ ਹੋ ਗਿਆ। ਲੱਕੜ ਦੇ ਟੰਬੇ ਨਾਲ ਮੇਰੇ ਨਾਲ ਦੇ ਸਾਥੀਆਂ ਨੇ ਮਿੱਟੀ ਵਿੱਚ ਥੱਲੇ ਸੁੱਟ ਲਿਆ। ਪਤਾ ਲੱਗਿਆ ਕਿ ਖੇਤ ਵਾਲੇ ਜਨਰੇਟਰ ਦਾ ਚੇਂਜ ਓਵਰ ਨਾ ਹੋਣ ਕਰਕੇ ਗ੍ਰਿਪਾਂ ਰਾਹੀਂ ਜਿਹੜੀ ਟਰਾਂਸਫਾਰਮ ਰਾਹੀਂ ਸਪਲਾਈ ਸੀ ਜਿਹੜੀ ਕਰੰਟ ਵਾਪਸ ਆ ਗਿਆ। ਘਰੇ ਗਏ ਤਾਂ ਪਤਾ ਲੱਗਾ ਮੇਰੇ ਬੇਬੇ ਬਾਪੂ ਮੌਨ ਰੂਪੀ ਧਾਰ ਗਏ। ਲਾਣੇਦਾਰਨੀ ਦੀ ਚੀਕ ਮਾਰ ਕੇ ਸਾਹ ਸੂਤ ਗਈ। ਫਤਿਹ ਡਰ ਡਰ ਕੇ ਚੀਕਾਂ ਮਾਰੇ। ਨਿੱਕਾ ਹੋਣ ਕਰਕੇ ਸਮਝ ਨਹੀਂ ਪਾ ਰਿਹਾ ਸੀ। ਡਾਕਟਰ ਆਇਆ, ਟੀਕੇ ਲਾਏ, ਹੋਸ਼ 'ਚ ਆਇਆ ਪਰਿਵਾਰ ਘਰ ਨੂੰ ਵੈਣ ਤੇ ਕੀਰਨਿਆਂ ਵਿੱਚ ਪਾ ਰਿਹਾ ਸੀ। ਮੌਤ ਹੋ ਚੁੱਕੀ ਸੀ। ਮੈਂ ਬੇਵੱਸ ਉੱਪਰੋਂ ਆਪਣੇ ਬੇਵੱਸ ਪਰਿਵਾਰ ਨੂੰ ਦੇਖ ਰਿਹਾ ਸੀ। ਸੰਸਕਾਰ ਤੋਂ ਪਹਿਲਾਂ ਸੰਘਰਸ਼ੀ ਸਾਥੀਆਂ ਨੇ ਫੈਸਲਾ ਕੀਤਾ ਕਿ ਚੌਂਤੀ ਕੁ ਵਰ੍ਹਿਆਂ ਦਾ ਸਤਨਾਮ ਪਿੱਛੇ ਸਾਡਾ ਸਾਰਾ ਪਰਿਵਾਰ ਛੱਡ ਗਿਆ, ਤਾਂ ਪਰਿਵਾਰ ਦੇ ਜੀਵਨ ਦੇ ਨਿਰਵਾਹ ਲਈ ਹੰਭਲਾ ਮਾਰੀਏ। ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਸਰਕਾਰ ਤੋਂ ਇੱਕ ਕਰੋੜ ਰੁਪਏ ਦੀ ਰਾਸ਼ੀ ਮੰਗੀ ਗਈ। ਆਸ਼ਵਾਸਨ ਪੱਤਰ ਮਿਲ ਗਿਆ, ਸੰਸਕਾਰ ਹੋ ਗਿਆ, ਪਰ ਰਾਸ਼ੀ ਨਹੀਂ। ਮੀਟਿੰਗਾਂ ਦਾ ਦੌਰ ਮੇਰੀ ਮੌਤ ਤੋਂ ਇੱਕ ਸਾਲ ਤੱਕ ਚੱਲਿਆ, ਪਰ ਚੱਲਿਆ ਕਿ ਨਹੀਂ। ਡਿਊਟੀ ਦੌਰਾਨ ਮੇਰੀ ਮੌਤ 'ਤੇ ਇੱਕ ਕਰੋੜ ਦੀ ਰਾਸ਼ੀ ਦੇਣ ਦਾ ਕਾਨੂੰਨ। ਅਜਿਹਾ ਨਹੀਂ ਕਿ ਮੇਰੀ ਮੌਤ ਪਹਿਲੀ ਤੇ ਆਖਰੀ ਸੀ। ਲੜਾਈ ਪੁਰਾਣੀ ਸੀ ਤੇ ਚੱਲ ਵੀ ਰਹੀ ਸੀ। ਅੰਤ ਲਾਰਿਆਂ ਦੇ ਅੱਕੇ ਥੱਕਿਆਂ ਨੇ ਸਤੰਬਰ 'ਚ ਆ ਜਿਹੜੇ ਕਹਿੰਦੇ ਆਰ ਪਾਰ ਦੀ ਲੜਾਈ ਹੈ ਜਿਹੜੀ ਸ਼ੁਰੂ ਕਰ ਲਈ। ਸੰਘਰਸ਼ ਦਾ ਬਿਗਲ ਵੱਜ ਗਿਆ। ਸੰਘਰਸ਼ੀ ਮੈਦਾਨ 'ਚ, ਪਰ ਕੁਝ ਅਣਜਾਣੇ ਮੇਰੇ ਸਾਥੀ, ਚਾਹੇ ਟੈਕਨੀਕਲ ਚਾਹੇ ਕਲੈਰੀਕਲ, ਸੰਘਰਸ਼ 'ਚ ਨਾ ਕੁੱਦੇ। ਕਈਆਂ ਨੇ ਕਿਹਾ ਕਿ ਸਾਡੀ ਇਸ ਵਿੱਚ ਸੰਘਰਸ਼ ਵਿੱਚ ਕੋਈ ਮੰਗ ਨਹੀਂ। ਕਲੈਰੀਕਲ ਕਹਿੰਦੇ ਸਾਡਾ ਕੋਈ ਕੰਮ ਨਹੀਂ, ਤਾਂ ਫਿਰ ਇਨਸਾਨ ਕੀ?
ਦਫ਼ਤਰ 'ਚ ਆਰ ਏ ਸੀ ਸੀ ਤੇ ਹੋਰ ਕਲਰਕ ਮੈਨੂੰ ਕੱਲ੍ਹ ਤੱਕ ਛੋਟਾ ਭਾਈ ਕਹਿੰਦੇ ਸੀ। ਟੈਕਨੀਕਲ ਦੋਸਤੋ, ਮੰਗਾਂ ਜਿਉਂਦਿਆਂ ਦੀਆਂ ਹੁੰਦੀਆਂ, ਮਰਿਆਂ ਦੇ ਤਾਂ ਸਮਝੌਤੇ ਨੇ। ਕੱਲ੍ਹ ਨੂੰ ਕੰਮ ਕਰਦੇ ਰੱਬ ਨਾ ਕਰੇ ਕਿਸੇ ਨੂੰ ਕੁਝ ਹੋ ਜਾਵੇ, ਫਿਰ ਕੀ ਮੰਗੋਗੇ? ਜਿਉਂਦੇ ਜੀ ਉਹ ਮੰਗ ਲਵੋ ਜੋ ਤੁਸੀਂ ਮਰ ਕੇ ਨਹੀਂ ਮੰਗ ਸਕਦੇ। ਆਪਣੇ ਪਰਿਵਾਰ ਦੇ ਜੀਵਨ ਦੇ ਨਿਰਵਾਹ ਲਈ ਵਿੱਤੀ ਰਾਸ਼ੀ, ਪ੍ਰਮੋਸ਼ਨਾਂ, ਭੱਤੇ, ਤਨਖਾਹਾਂ ਤਾਂ ਜਿਉਂਦੇ ਜੀ ਮਿਲ ਜਾਣਗੀਆਂ। ਮੇਰਾ ਜੀਵਨ ਸਾਥਣ ਅੱਜ ਵੀ ਮੇਰੇ ਦਿਲ ਦੇ ਟੁਕੜੇ ਨੂੰ ਉਂਗਲ ਫੜ ਕੇ ਵਿੱਤੀ ਰਾਸ਼ੀ ਲਈ ਦਫ਼ਤਰਾਂ ਦੇ ਧੱਕੇ ਖਾਂਦੀ ਆ। ਬੇਬੇ ਬਾਪੂ ਲਾਸ਼ ਤੋਂ ਵੱਧ ਕੇ ਕੁਝ ਨਹੀਂ। ਵਿਯੋਗ 'ਚ ਦਵਾਈਆਂ ਇੰਨੀਆਂ ਲੱਗ ਗਈਆਂ ਕਿ ਦੋ ਸਿਆੜ ਜਿਹੜੇ ਆਉਂਦੇ ਸੀ ਉਹ ਵੀ ਵੇਚਣੇ ਪੈ ਗਏ। ਮੇਰੇ ਸਾਥੀਆਂ ਨੇ ਲਾਈਨ ਤੇ ਚਿਖਾ ਦੇ ਵਿੱਚ ਇੱਕ ਵਾਰ ਮੱਚਿਆ, ਪਰ ਆਪਣੇ ਟੱਬਰ ਦੀ ਹਾਲਤ ਦੇਖ ਦੇਖ ਰੋਜ਼ ਮੱਚਦਾ। ਲਾਣੇਦਾਰਨੀ ਦੇ ਟਾਂਕਿਆਂ ਟਾਕੀਆਂ ਲੱਗੇ ਸੂਟ ਤੇ ਫਤਿਹ ਦਾ ਪਾਟਿਆ ਹੋਇਆ ਪਟਕਾ ਮੈਨੂੰ ਰੋਜ਼ ਫੂਕਦਾ। ਦਵਾਈਆਂ ਦੇ ਪੱਤਿਆਂ ਵਿੱਚੋਂ ਲੱਗੀ ਡੇਢ ਕਿੱਲਾ ਜ਼ਮੀਨ ਮੈਨੂੰ ਉਹ ਲਾਹਨਤਾਂ ਪਾਉਂਦੀ ਹੈ ਕਿ ਤੂੰ ਜਿਉਂਦੇ ਜੀ ਆਪਣੇ ਸਾਥੀਆਂ ਲਈ ਲੜਿਆ ਹੁੰਦਾ ਤਾਂ ਅੱਜ ਆਹ ਦਿਨ ਨਾ ਆਉਂਦੇ। ਅੰਤ ਮੈਂ ਸਭਨਾਂ ਨੂੰ ਇਹੀ ਕਹਿਣਾ, ਮੇਰੇ ਟੱਬਰ ਤੇ ਤੁਸੀਂ ਬਣਾ ਰੱਖੇ, ਮੇਰੇ ਟੱਬਰ ਦੇ ਤੁਸੀਂ ਬਣਨਾ ਰਾਖੇ, ਮੈਂ ਤਾਂ ਅਗਲੇ ਰਾਹੋਂ ਬੋਲਦਾ। ਚਪਾਟੀ ਚੁੰਨੀ ਤੇ ਪਾਟੇ ਪਟਕੇ ਮੈਂ ਦਿਲ ਦਾ ਭੇਦ ਖੋਲ੍ਹਦਾ ਹਾਂ। ਮੈਂ ਆਪ ਨਾ ਸਕਾਂ ਬੋਲ, ਮੈਂ ਤਾਂ ਹੀ ਲਿਖਤ ਕਰਕੇ ਕਰਮਜੀਤ ਦੇ ਰਾਹੀਂ ਬੋਲਦਾ ਹਾਂ। ਮੈਂ ਤੁਹਾਡੇ ਵਿੱਚ ਨਹੀਂ ਆ ਸਕਦਾ, ਮੈਂ ਤਾਂ ਹੀ ਧੁਰ ਦਰਗਾਹੋਂ ਬੋਲਦਾ ਹਾਂ। ਹੈਲੋ, ਮੈਂ ਧੁਰ ਦਰਗਾਹੋਂ ਬੋਲਦਾ ਹਾਂ। ਇਹ ਲਿਖਤ ਕਰਮਜੀਤ ਸਿੰਘ ਨਗਲਾ, ਜਿਹੜੇ ਦਫ਼ਤਰ ਦਿਹਾਤੀ ਲਹਿਰਾ ਗਾਗਾ ਵਿੱਚ ਲੱਗੇ ਹੋਏ ਨੇ, ਉਹਨਾਂ ਦੀ ਕਲਮ ਤੋਂ ਲਿਖੇ ਹੋਏ ਸ਼ਬਦ ਸੀਗੇ ਜਿਹੜੇ ਮੈਂ ਤੁਹਾਡੇ ਨਾਲ ਆਪਣੀ ਆਵਾਜ਼ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਕਿ ਇਹ ਜਿਹੜੀ ਸਾਡੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਨਿੱਤ ਦੀ ਆ ਜਿਹੜੀਆਂ ਬਿਪਤਾ ਪੈਂਦੀਆਂ ਨੇ, ਉਸ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਰ ਰਹੀ ਹੈ, ਸਾਡੇ ਸਾਥੀ ਰੋਜ਼ ਸ਼ਹੀਦ ਹੋ ਰਹੇ ਨੇ, ਉਹਨਾਂ ਦੇ ਲਈ ਲੜਾਈ ਹੈ ਜਿਹੜੀ ਅਸੀਂ ਲੜ ਰਹੇ ਹਾਂ, ਤੇ ਉਹ ਪਰਿਵਾਰ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਤੋਂ ਵਿਛੜ ਜਾ ਰਹੇ ਨੇ, ਤਾਂ ਉਹਨਾਂ ਦੇ ਲਈ ਇਹ ਇੱਕ ਛੋਟੀ ਜਿਹੀ ਤੁਹਾਡੇ ਤੱਕ ਅਰਜ਼ ਕਿ ਸਾਡਾ ਮਸਲਾ ਕੀ ਆ, ਅਸੀਂ ਉਸ ਨੂੰ ਤੁਹਾਡੇ ਤੱਕ ਪਹੁੰਚਾਇਆ।